ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਨਾਮ
ਦੇਵ ਕਬੀਰ ਲੋਚਨ।
ਨਾਮ ਦੇਵ ਕਬੀਰ ਲੋਚਨ।
ਨਾਮ ਦੇਵ ਕਬੀਰ ਲੋਚਨ।
ਸਭਨਾ ਸੈਨਾ ਤਲੈ, ਸਭਨਾ ਸੈਨਾ ਤਲੈ, ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਜੈ ਗੁਰਦੇਵ, ਧੰਨ ਗੁਰਦੇਵ।
Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਮਨੁੱਖਤਾ ਦੇ ਮਹਾਨ ਰਹਿਬਰ, ਇਨਕਲਾਬੀ ਰਹਿਬਰ, ਬੇਗਮਪੁਰਾ ਦੇ ਸੁਪਨ ਸਾਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਤੇ ਅੱਜ ਜਿਹੜੀਆਂ ਸ੍ਰੀ ਚਰਨਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚੀਆਂ। ਸੰਗਤਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਆ। ਬੇਸ਼ੱਕ ਇਹ ਜਿਹੜਾ ਸਮਾਗਮ ਆ, ਅੱਜ ਗੁਰਪੁਰਬ ਬਾਰਾਂ ਤਰੀਕ ਦਾ ਹੈਗਾ, ਹਰ ਪਿੰਡ ਦੇ ਵਿੱਚ ਮਨਾ ਰਿਹਾ, ਹਰ ਸ਼ਹਿਰ ਦੇ ਹਰ ਮੁਹੱਲੇ ਦੇ ਵਿੱਚ ਮਨਾਇਆ ਜਾ ਰਿਹਾ। ਉਸ ਦੇ ਬਾਵਜੂਦ ਫਿਰ ਵੀ ਸੰਗਤ ਜਿਹੜੀ ਇੱਥੇ ਹੁੰਮ ਹੁਮਾ ਕੇ ਪਹੁੰਚੀ ਆ। ਇਹਦੇ ਨਾਲ ਨਾਲ ਸਾਡੇ ਹਲਕਾ ਬੰਗਾ ਤੋਂ ਐਮਐਲਏ, ਜਿਹੜੇ ਕਿ ਹੁਣੇ ਹੁਣੇ ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਚੇਅਰਮੈਨ ਬਣਾ ਕੇ ਜਿਨ੍ਹਾਂ ਨੂੰ ਕੈਬਨਿਟ ਰੈਂਕ ਦਿੱਤਾ ਗਿਆ, ਉਹਨਾਂ ਦੇ ਨਾਲ ਅਹ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕ੍ਰਿਸ਼ਨ ਰੌਲੀ ਜੀ ਤੇ ਗੁਰਲਾਲ ਸੈਲਾ ਜੀ, ਔਰ ਸੋਹਣ ਲਾਲ ਢੰਡਾ, ਉਹ ਵੀ ਅੱਜ ਇੱਥੇ ਨਤਮਸਤਕ ਹੋਣ ਦੇ ਲਈ ਆ ਰਹੇ ਆ। ਉਹਨਾਂ ਦੇ ਵੀ ਵਿਚਾਰ ਜਾਣਾਂਗੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਸੁਪਨਾ ਲਿਆ ਸੀ ਕਿ ਮੈਂ ਇੱਕ ਇਹੋ ਜਿਹਾ ਸ਼ਹਿਰ ਵਸਾਉਣਾ ਚਾਹੁੰਦਾ ਜਿੱਥੇ ਕਿਸੇ ਨੂੰ ਕੋਈ ਹੋਵੇ, ਕਿਸੇ ਨੂੰ ਕੋਈ ਡਰ ਨਾ ਹੋਵੇ, ਕਿਸੇ ਨੂੰ ਕੋਈ ਭੈ ਨਾ ਹੋਵੇ ਕਿਸੇ ਦਾ, ਔਰ ਜਿਹੜੇ ਲੋਕਾਂ ਨੂੰ ਰੋਟੀ, ਕੱਪੜਾ, ਮਕਾਨ ਜਿਹੜਾ ਉਹ ਵਧੀਆ ਢੰਗ ਦੇ ਨਾਲ ਉਪਲਬਧ ਹੋਣਾ ਚਾਹੀਦਾ ਸੀ। ਉਸ ਸੋਚ ਨੂੰ ਅਪਣਾਏ ਅੱਜ ਜਿਹੜੇ ਸਾਡੇ ਹਲਕੇ ਦੇ ਆਗੂ ਹੈਗੇ ਆ, ਉਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਨੂੰ ਲੈ ਕੇ ਅੱਗੇ ਚੱਲੇ ਆ। ਉਹਨਾਂ ਦੇ ਵਿਚਾਰ ਜਾਣਾਂਗੇ ਤੇ ਇੱਥੇ ਦੀਆਂ ਤੁਹਾਨੂੰ ਵੱਖ-ਵੱਖ ਝਲਕੀਆਂ ਦਿਖਾਣੇ ਆ ਤੇ ਸ੍ਰੀ ਚਰਨਛੋਹ ਗੰਗਾ ਖੁਰਾਲਗੜ੍ਹ ਸਾਹਿਬ ਵਿਖੇ ਕੀ ਕੀ ਜਿਹੜੇ ਸਮਾਗਮ ਹੋ ਰਹੇ ਆ ਔਰ ਕੀ ਕਹਿੰਦੇ ਨੇ ਅੱਜ ਇੱਥੋਂ ਦੇ ਇਹ ਆਗੂ।
ਛੇ ਸੌ ਅਠਤਾਲੀਵੇਂ ਪਵਿੱਤਰ ਗੁਰਪੁਰਬ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਚਰਨ ਗੰਗਾ ਖੁਰਾਲਗੜ੍ਹ ਸਾਹਿਬ ਵਿਖੇ ਪਹੁੰਚੀਆਂ ਸਮੂਹ ਸੰਗਤਾਂ, ਅੱਜ ਦੇ ਇਸ ਪਵਿੱਤਰ ਮੌਕੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕਾ ਗੜ੍ਹਸ਼ੰਕਰ ਦੇ ਵਿਧਾਇਕ ਮਾਨਯੋਗ ਸਰਦਾਰ ਜੈ ਕ੍ਰਿਸ਼ਨ ਸਿੰਘ ਰੌੜੀ ਸਾਹਿਬ, ਡਿਪਟੀ ਸਪੀਕਰ ਪੰਜਾਬ, ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਇਕ ਦੇ ਹਲਕਾ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, Chairman Container and Warehouse, ਔਰ ਸਮੁੱਚੀ ਟੀਮ ਸੋਹਣ ਲਾਲ ਢੰਡਾ ਜੀ, ਸਤਿਕਾਰਯੋਗ ਸਾਡੇ ਵੱਡੇ ਵੀਰ ਚਰਨਜੀਤ ਜੀ, ਸਾਰੀਆਂ ਸੰਗਤਾਂ, ਕਈ ਨਗਰਾਂ ਤੋਂ ਸਰਪੰਚ ਸਾਹਿਬਾਨ ਵੀ ਪਹੁੰਚੇ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ, ਇਸ ਪਵਿੱਤਰ ਮੌਕੇ ਤੇ ਮੁਬਾਰਕਬਾਦ ਦੇਣ ਲਈ। ਸੋ ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਮੈਂ ਬੇਨਤੀ ਕਰੂੰਗਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਐਮਐਲਏ ਹਲਕਾ ਬੰਗਾ, ਚੇਅਰਮੈਨ ਕੰਟੇਨਰ ਵੇਅਰ ਹਾਊਸ, ਉਹ ਇੱਕ ਮਿੰਟ ਲਈ ਵਧਾਈ ਦੇਣਗੇ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੇ ਮੌਕੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਚਰਨ ਗੰਗਾ ਵਿਖੇ ਆਈ ਸਮੂਹ ਸਾਧ ਸੰਗਤ ਔਰ ਵਿਸ਼ੇਸ਼ ਤੌਰ ਤੇ ਅੱਜ ਤੁਹਾਨੂੰ ਵਧਾਈ ਦੇਣ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਐਮਐਲਏ, ਵਿਧਾਨ ਸਭਾ ਪੰਜਾਬ ਦੇ ਡਿਪਟੀ ਸਪੀਕਰ ਸਰਦਾਰ ਜੈਕ੍ਰਿਸ਼ਨ ਸਿੰਘ ਰੋੜੀ ਸਾਹਿਬ, ਉਹਨਾਂ ਦੇ ਨਾਲ ਗੁਰਲਾਲ ਸੈਲਾ ਜੀ, ਸੋਹਣ ਲਾਲ ਟੰਡਾ ਜੀ, ਸਾਰੇ ਹੀ ਮੋਤਬਰ ਸੱਜਣ, ਸੰਗਤ ਔਰ ਸੰਤ ਮਹਾਪੁਰਸ਼, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਔਰ ਸਮੁੱਚਾ ਵਿਧਾਨ ਸਭਾ ਹਲਕਾ ਬੰਗਾ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਇਹ ਮਹਿਸੂਸ ਕਰਦਾ ਕਿ ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਉਸ ਜਗ੍ਹਾ ਜਨਮ ਲਿਆ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਚਰਨ ਪਾਏ ਔਰ ਲੋਕਾਂ ਨੂੰ ਜਿੱਥੇ ਸਮਾਜਿਕ ਪਰਿਵਰਤਨ ਦੀ ਗੱਲ ਕੀਤੀ, ਨਾਲ ਨਾਲ ਉਹਨਾਂ ਨੇ ਅਧਿਆਤਮ ਦੀ ਜਿਹੜੀ ਜੋ ਇਨਸਾਨ ਦੀ ਅਸਲੀ ਜ਼ਰੂਰਤ ਹੈ, ਉਹਦੇ ਬਾਰੇ ਵੀ ਇਸ ਧਰਤੀ ਤੋਂ ਉਪਦੇਸ਼ ਦਿੱਤਾ। ਮੈਂ ਸਮਝਦਾ ਕਿ ਸੰਤ ਮਹਾਂਪੁਰਸ਼ ਬਹੁਤ ਹੋਏ, ਉਹ ਬਿਰਲੇ ਹੀ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਨੇ ਅਧਿਆਤਮ ਦੇ ਨਾਲ ਸਮਾਜ ਦੇ ਅੰਦਰ ਜੋ ਕੁਰੀਤੀਆਂ ਨੇ, ਜੋ ਲੋਕ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਵਿਤਕਰੇ ਕਰਦੇ ਆ, ਜੇ ਉਹਨਾਂ ਦੇ ਖਿਲਾਫ ਕਿਸੇ ਨੇ ਲੜਾਈ ਲੜੀ, ਉਹ ਸਤਿਗੁਰੂ ਰਵਿਦਾਸ ਮਹਾਰਾਜ ਸੀ। ਮੈਂ ਸਮਝਦਾ ਕਿ ਅੱਜ ਅਸੀਂ ਜਿੱਥੇ ਵੀ ਪਹੁੰਚੇ ਹਾਂ, ਉਹ ਬੇਸ਼ੱਕ ਅਸੀਂ ਡਾਕਟਰ ਬਣੇ, ਇੰਜੀਨੀਅਰ ਬਣੇ, ਜੇ ਅੱਜ ਮੈਂ ਐਮਐਲਏ ਵੀ ਹਾਂ, ਉਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਨੇ ਜੋ ਰਸਤਾ ਦਿਖਾਇਆ ਸੀ ਸਾਨੂੰ, ਜਿਸ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਮੋਹਰ ਲਾਈ, ਉਹਦੀ ਹੀ ਬਦੌਲਤ ਸਾਨੂੰ ਇਹ ਸਾਰਾ ਕੁਝ ਮਿਲਿਆ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਅੱਜ ਦਾ ਇਹ ਦਿਹਾੜਾ ਆ, ਹਰ ਪਿੰਡ ਦੇ ਵਿੱਚ ਮੈਂ ਜਿੱਥੇ ਵੀ ਜਾਣਾ, ਜਿਸ ਤਰ੍ਹਾਂ ਸੰਗਤ ਸਤਿਗੁਰੂ ਰਵਿਦਾਸ ਮਹਾਰਾਜ ਦਾ ਇਹ ਪ੍ਰਕਾਸ਼ ਉਤਸਵ ਮਨਾ ਰਹੀਆਂ, ਜਿਸ ਤਰ੍ਹਾਂ ਉਹਨਾਂ 'ਚ ਉਤਸ਼ਾਹ ਆ, ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਬੋਲ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ, ਉਹਦੀ ਪ੍ਰਾਪਤੀ ਦੇ ਲਈ ਜਿੱਥੇ ਅਸੀਂ ਸਾਰੇ ਲੱਗੇ ਆ, ਉੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੀ ਇਹ ਸੋਚ ਹੈ ਕਿ ਜੋ ਗੁਰੂਆਂ ਨੇ ਸਾਨੂੰ ਸੁਨੇਹਾ ਦਿੱਤਾ, ਜੋ ਸਾਨੂੰ ਉਹਨਾਂ ਨੇ ਉਪਦੇਸ਼ ਦਿੱਤਾ, ਉੱਤੇ ਚੱਲੀਏ, ਤਾਂ ਹੀ ਮੈਂ ਸਮਝਦਾ ਕਿ ਅਸੀਂ ਗੁਰੂਆਂ ਦੇ ਜਿਹੜੇ ਇਹ ਦਿਨ ਦੇਸੇ ਮਨਾ ਰਹੇ ਹਾਂ, ਉਹਨਾਂ ਦਾ ਫਾਇਦਾ ਵੀ ਤਾਂ ਹੀ ਹੋਏਗਾ। ਸੋ ਇੱਕ ਵਾਰ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਸਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਸੱਚੇ
ਦਾਸ ਮਹਾਰਾਜ ਕੀ ਜੈ। ਸੋ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਪੁਰਬ ਤੇ ਵਧਾਈ ਦਿੱਤੀ। ਆਜ ਮਿਹਨਤ ਕਰ ਰਹੇ ਨੇ ਤਾਂ ਕਿ ਗੁਰੂਆਂ ਦੇ ਸੁਪਨਿਆਂ ਦਾ ਰਾਜ ਜਿਹੜਾ ਹੈ ਪੰਜਾਬ ਦੀ ਧਰਤੀ ਤੇ ਸਥਾਪਿਤ ਹੋ ਸਕੇ। ਛੋਟੇ ਔਰ ਵੱਡੇ 'ਚ ਕੋਈ ਫਰਕ ਨਾ ਰਹੇ, ਕੋਈ ਗਰੀਬ ਨਾ ਹੋਵੇ, ਕੋਈ ਅਮੀਰ ਨਾ ਹੋਵੇ, ਆਰਥਿਕ ਤੌਰ ਤੇ ਸਾਰੇ ਲੋਕ ਬਰਾਬਰ ਹੋਣ, ਸਮਾਜਿਕ ਤੌਰ ਤੇ ਸਾਰੇ ਲੋਕ ਬਰਾਬਰ ਹੋਣ, ਧਾਰਮਿਕ ਤੌਰ ਤੇ ਸਾਰੇ ਲੋਕ ਬਰਾਬਰ ਹੋਣ। ਔਰ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਅੰਦਰ ਦਿਨ ਰਾਤ ਮਿਹਨਤ ਕਰ ਰਹੇ, ਸਮਾਜ ਨੂੰ ਜੋੜ ਰਹੇ, ਸਮਾਜ ਦੇ ਵਿਧਾਨ ਸਭਾ ਦੇ ਗਰੀਬਾਂ ਦੀ ਗੱਲ। ਯੋਗ ਮਾਨਯੋਗ ਸਰਦਾਰ ਜੈ ਕ੍ਰਿਸ਼ਨ ਸਿੰਘ ਰੌੜੀ ਸਾਹਿਬ, ਡਿਪਟੀ ਸਪੀਕਰ ਪੰਜਾਬ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਅੱਜ ਦੇ ਇਸ ਪਵਿੱਤਰ ਮੌਕੇ ਤੇ ਸੰਗਤ ਨੂੰ ਵਧਾਈ ਦੇਣ।
ਪਰਮ ਸਤਿਕਾਰਯੋਗ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਗੁਰਪੁਰਬ ਦੀਆਂ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ। ਅੱਜ ਖੁਰਾਲਗੜ੍ਹ ਸਾਹਿਬ ਵਿਖੇ ਜਿੱਥੇ ਅੰਮ੍ਰਿਤ ਕੁੰਡ ਹੈ, ਜਿੱਥੇ ਚਰਨ ਗੰਗਾ, ਜਿਸ ਧਰਤੀ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣਾ ਜੀਵਨ ਬਤੀਤ ਕੀਤਾ, ਜਿੱਥੇ ਸੰਗਤਾਂ ਨੂੰ ਉਪਦੇਸ਼ ਦਿੱਤਾ, ਜਿੱਥੇ ਸੰਗਤਾਂ ਨੂੰ ਤਾਰਿਆ, ਜਿਸ ਧਰਤੀ ਦੇ ਉੱਤੇ ਗੁਰੂ ਸਾਹਿਬ ਨੇ ਤਪ ਸਥਾਨ ਸੁਸ਼ੋਭਿਤ ਨੇ, ਮੈਨੂੰ ਮਾਣ ਹੈ ਕਿ ਮੈਨੂੰ ਉਸ ਧਰਤੀ ਤੋਂ ਚੁਣ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂਬਰ ਬਣਨ ਦਾ ਮੌਕਾ ਮਿਲਿਆ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਉਂਗਲ ਕੀਤੀ ਹੋਈ ਹੈ ਕਿ ਤੁਹਾਡੇ ਲੇਖ ਜਿਹੜੇ ਹੈ ਇਸ ਵਿਧਾਨ ਸਭਾ ਦੇ ਵਿੱਚ ਲਿਖ ਹੋਣੇ ਹੈ। ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਮੇਰੇ ਨਾਲ ਬਹੁਤ ਸਾਰੇ ਸਤਿਕਾਰਯੋਗ ਮੇਰੇ ਵੱਡੇ ਵੀਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਜਿਹੜੇ ਕਿ ਹਲਕਾ ਬੰਗਾ ਤੋਂ ਸੇਵਾ ਕਰ ਰਹੇ ਨੇ, ਦੂਜੀ ਵਾਰ ਐਮਐਲਏ ਨੇ ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੰਟੇਨਰ ਵੇਅਰ ਹਾਊਸ ਦੇ ਚੇਅਰਮੈਨ ਨੇ। ਉਹਨਾਂ ਨੇ ਵੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਇੱਥੇ ਦਿੱਤੀ ਹੈ। ਉੱਥੇ ਹੀ ਸਾਡੇ ਨਾਲ ਗੁਰਲਾਲ ਸੈਲਾ ਜੀ, ਜਿਹੜੇ ਕਿ ਨੀਲਾ ਪਿੰਡ ਸੈਲੇ ਤੋਂ ਵੀ ਸਰਪੰਚ ਸਾਹਿਬਾਨ ਨੇ, ਔਰ ਪਿੰਡ ਸਿੰਬਲੀ ਤੋਂ ਸਰਦਾਰ ਬਲਵੀਰ ਸਿੰਘ ਜੀ ਸਰਪੰਚ ਸਾਹਿਬ, ਪਿੰਡ ਖੁਸ਼ੀਬਦੀ ਤੋਂ ਸਰਪੰਚ ਗੁਲਸ਼ਨ ਠਾਕੁਰ ਜੀ, ਪਿੰਡ ਮੂਲਾਬਾਦਪੁਰ ਤੋਂ ਸਰਦਾਰ ਜਸਵਿੰਦਰ ਜੀ ਸਿੰਘ ਜੀ ਸਰਪੰਚ ਸਾਹਿਬ, ਪਿੰਡ ਢਾਡਾ ਖੁਰਦ ਤੋਂ ਸਰਦਾਰ ਹਰਦੀਪ ਸਿੰਘ ਜੀ ਜੋ ਕਿ ਸਰਪੰਚ ਸਾਹਿਬ ਨੇ, ਪਿੰਡ ਮਹਿਦਵਾਣੀ ਤੋਂ ਨਰੇਸ਼ ਰਾਣਾ ਜੀ ਜੋ ਸਰਪੰਚ ਸਾਹਿਬ ਨੇ, ਮੇਰੇ ਵੱਡੇ ਵੀਰ ਚਰਨਜੀਤ ਚੰਨੀ ਜੀ, ਢਾਂਡਾ ਸਾਹਿਬ, ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੀ ਸੰਗਤ ਹੈ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਆਈ ਹੈ। ਅੱਜ ਗੁਰੂ ਸਾਹਿਬ ਦੇ ਗੁਰਪੁਰਬ ਜਿੱਥੇ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਨੇ, ਜਿੱਥੇ ਗੜ੍ਹਸ਼ੰਕਰ ਦੀ ਧਰਤੀ ਤੇ ਮਨਾਏ ਜਾ ਰਹੇ ਨੇ, ਜਿੱਥੇ ਪੰਜਾਬ ਤੇ ਭਾਰਤ ਦੀ ਧਰਤੀ ਤੇ ਮਨਾਏ ਜਾ ਰਹੇ ਨੇ, ਉੱਥੇ ਵਿਸ਼ਵ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਜੀ ਦੇ ਜਿਹੜੇ ਗੁਰਪੁਰਬ ਹੈ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਅੱਜ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਗੁਰੂ ਸਾਹਿਬ ਕਿਰਪਾ ਕਰਨ, ਜੋ ਗੁਰੂ ਸਾਹਿਬ ਦੇ ਵਾਕ ਨੇ, ਐਸਾ ਚਾਹੋ ਰਾਜ ਮੈਂ ਜਹਾਂ ਮਿਲੇ ਸਭ ਇੱਕ ਵੰਨ, ਛੋਟ ਬੜੇ ਸਭ ਸੰਭਸੇ, ਰਵਿਦਾਸ ਰਹੇ ਪ੍ਰਸੰਨ। ਸੱਚੇ ਪਾਤਸ਼ਾਹ ਮਾਣਯੋਗ ਅਰਵਿੰਦ ਕੇਜਰੀਵਾਲ ਸਾਹਿਬ ਦੇ, ਮਾਣਯੋਗ ਭਗਵੰਤ ਮਾਨ ਜੀ ਦੀ ਲੰਮੀ ਉਮਰ ਕਰਨ, ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ, ਸਾਨੂੰ ਹਿੰਮਤ ਬਖਸ਼ਣ ਕਿ ਜਿਹੜੇ ਲੋਕਾਂ ਦੀ ਅਸੀਂ ਗੱਲ ਕਰਦੇ ਹਾਂ, ਜਿਨ੍ਹਾਂ ਲਤਾੜਿਆਂ ਦੀ, ਪਛਾੜਿਆਂ ਦੀ, ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਇਹਨਾਂ ਦੀ ਜਿਹੜੀ ਸੇਵਾ ਕਰਨ ਦਾ ਬਲ ਬਲ ਬਖਸ਼ਣ ਔਰ ਜੋ ਅਸੀਂ ਤਗੜੇ ਹੋ ਕੇ ਪੰਜਾਬ ਦੀ, ਆਪਣੇ ਲੋਕਾਂ ਦੀ ਜਿਹੜੀ ਅਸੀਂ ਸੇਵਾ ਕਰ ਸਕੀਏ। ਇਹਨਾਂ ਸ਼ਬਦਾਂ ਨਾਲ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅਹ ਪਿਆਰੀ ਸਾਧ ਸੰਗਤ ਜੀਓ, ਪਹਿਲਾਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਔਰ ਜਿੱਥੇ ਤੱਕ ਸ੍ਰੀ ਚਰਨਛੋਹ ਗੰਗਾ ਸੱਚਖੰਡ ਖੁਰਾਲਗੜ੍ਹ ਸਾਹਿਬ ਵਿਖੇ ਬਾਰਾਂ ਤਰੀਕ ਦਾ ਜੋ ਦਿਨ ਸੀ, ਸਤਿਗੁਰੂ ਮਹਾਰਾਜ ਦਾ ਗੁਰਪੁਰਬ ਸੀ, ਉਸ ਦੇ ਵਿੱਚ ਸ੍ਰੀ ਚਰਨਛੋਹ ਗੰਗਾ ਹਾਜ਼ਰੀ ਭਰਨ ਲਈ, ਨਤਮਸਤਕ ਹੋਣ ਲਈ ਪੰਜਾਬ ਵਿਧਾਨ ਸਭਾ ਦਾ ਸਪੀਕਰ ਸਰਦਾਰ ਜੈ ਸਿੰਘ ਰੋੜੀ ਸਾਹਿਬ ਔਰ ਚੇਅਰਮੈਨ ਜੋ ਕਿ ਬੰਗਿਆਂ ਤੋਂ ਜਿਨ੍ਹਾਂ ਨੇ ਸੀਟ ਜਿੱਤੀ ਹੈ, ਉਹ ਅੱਜ ਆਪ ਦੇ ਚੇਅਰਮੈਨ ਹੈ ਡਾਕਟਰ ਸੁਖਵਿੰਦਰ ਸੁੱਖੀ ਜੀ, ਔਰ ਉਹਨਾਂ ਦੇ ਨਾਲ ਪ੍ਰਧਾਨ ਗੁਰਲਾਲ ਸੈਲਾ ਜੀ ਔਰ ਸੋਹਣ ਲਾਲ ਢੰਡਾ ਜੀ, ਇਹਨਾਂ ਨੇ ਆ ਕੇ ਨਤਮਸਤਕ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ। ਪਹਿਲਾਂ ਇਹਨਾਂ ਦੇ ਆਉਣ ਦੇ ਉੱਤੇ ਅਸੀਂ ਪ੍ਰਬੰਧਕ ਕਮੇਟੀ ਇਹਨਾਂ ਦਾ ਧੰਨਵਾਦ ਕਰਦੀ ਹੈ, ਕਿਉਂਕਿ ਜੋ ਪਿੱਛੇ ਟਿਊਬਵੈੱਲ ਚੱਲ ਰਿਹਾ ਹੈ, ਉਹ ਟਿਊਬਵੈੱਲ ਜਿਹੜਾ ਹੈ ਔਰ ਲਗਭਗ ਇੱਕ ਕਰੋੜ ਤੋਂ ਉੱਤੇ ਉਹ ਪ੍ਰੋਜੈਕਟ ਹੈ। ਉਹ ਪ੍ਰੋਜੈਕਟ ਜਿਹੜਾ ਮਾਨਯੋਗ ਸਪੀਕਰ ਸਾਹਿਬ ਜੈ ਕਿਸ਼ਨ ਰੋੜੀ ਸਾਹਿਬ ਵੱਲੋਂ ਉਹ ਗੁਰੂ ਘਰ ਨੂੰ ਇੱਥੇ ਲਵਾ ਰਹੇ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਵੱਡਾ ਪ੍ਰੋਗਰਾਮ ਹੈ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਪ੍ਰੈਲ ਦਾ ਅੰਮ੍ਰਿਤ ਧਾਰਾ ਪ੍ਰਗਟ ਦਿਵਸ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈ, ਪਾਣੀ ਦੀ ਬਹੁਤ ਕਿੱਲਤ ਹੁੰਦੀ ਹੈ ਔਰ ਤੰਗੀ ਹੁੰਦੀ ਹੈ, ਟੈਂਕਰਾਂ ਤੇ ਪਾਣੀ ਆਉਂਦਾ ਹੈ ਤੇ ਸਾਨੂੰ ਲੱਗਦਾ ਵੀ ਉਹ ਟਿਊਬਵੈੱਲ ਜਦ ਤੱਕ ਬੋਰਿੰਗ ਜਿਹੜੀ ਆ ਹੋ ਜਾਏਗੀ। ਪਹਿਲਾਂ ਬੋਰਿੰਗ ਸ਼ੁਰੂ ਕੀਤਾ ਸੀ ਇਸ ਪਾਸੇ ਦੁਕਾਨਾਂ ਦੀ ਬੈਕ ਸਾਈਡ, ਜਿਹੜਾ ਟਿਊਬਵੈੱਲ ਜਾ ਕੇ ਪੰਜ ਸੌ ਤੇ ਜਾ ਕੇ ਫਸ ਗਿਆ। ਉੱਥੋਂ ਉਹਨਾਂ ਨੇ ਪਟ ਬੜੀ ਕੋਸ਼ਿਸ਼ ਕੀਤੀ ਪਰ ਉੱਥੋਂ ਪੱਟ ਕੇ ਪਾਈਪਾਂ, ਜਦਕਿ ਪਾਈਪਾਂ ਵਿੱਚ ਰਹਿ ਗਈਆਂ। ਘੱਟੋ ਘੱਟ ਦਸ ਲੱਖ ਦਾ ਠੇਕੇਦਾਰ ਕਹਿੰਦਾ ਨੁਕਸਾਨ ਹੋਇਆ। ਤੇ ਹੁਣ ਪਿੱਛੇ ਜਿਹੜਾ ਜਿੱਥੇ ਆਪਣੀ ਹੱਦ ਆ ਉੱਥੇ ਬੋਰਿੰਗ ਫੇਰ ਸ਼ੁਰੂ ਹੈ ਔਰ ਮੈਨੂੰ ਲੱਗਦਾ ਵੀ ਉਹ ਦੱਸਿਆ ਕੱਲ੍ਹ ਪਤਾ ਲੱਗਿਆ ਵੀ ਤਿੰਨ ਸੌ ਫੁੱਟ ਥੱਲੇ ਚਲੇ ਗਿਆ। ਤੋ ਸਾਧ ਸੰਗਤ ਜੀ, ਇਹ ਕਿਰਪਾ ਹੋਈ ਹੈ ਸਰਦਾਰ ਜੈ ਸਿੰਘ ਰੋੜੀ ਦੀ, ਜਿਨ੍ਹਾਂ ਨੇ ਇਸ ਟਿਊਬਵੈੱਲ ਨੂੰ ਦੇ ਕੇ ਇੱਥੇ ਦੇ ਕੇ ਸੰਗਤਾਂ ਦੇ ਜਿਹੜਾ ਪਾਣੀ ਦੀ ਘਾਟ ਨੂੰ ਪੂਰਾ ਹੋਏਗਾ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪ੍ਰਬੰਧਕ ਕਮੇਟੀ ਕਰਦੀ ਹੈ ਔਰ ਡਾਕਟਰ ਸੁੱਖੀ ਦਾ ਧੰਨਵਾਦ ਕਰਦੇ ਹਾਂ, ਹੋਰ ਗੁਰਲਾਲ ਸੈਲਾ ਜੀ ਦਾ, ਹੋਰ ਜਿੰਨੇ ਵੀ ਅਹੁਦੇਦਾਰ ਹੈ ਆਪ ਸਰਕਾਰ ਦੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਦੂਸਰਾ ਸ਼੍ਰੀ ਚਰਨਛੋਹ ਗੰਗਾ ਵੱਲੋਂ ਜਿਹੜੇ ਹਰ ਸਾਲ ਵੱਡਾ ਜੱਥਾ ਬਨਾਰਸ ਕਾਂਸ਼ੀ ਜਾਂਦਾ ਹੈ, ਇਸ ਵਾਰ ਜਿਹੜੀ ਫੇਰ ਜਿਹੜੀ ਯਾਤਰਾ ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਕੌਮੀ ਚੇਅਰਮੈਨ ਬੀਬੀ ਕਮਲੇਸ਼ ਕੌਰ ਘੇੜਾ ਨੂੰ ਮਨਜ਼ੂਰੀ ਮਿਲੀ ਹੈ ਔਰ ਉਹ ਯਾਤਰਾ ਲੈ ਕੇ ਆਪਾਂ ਬਰਾੜੀ ਜਿਹੜਾ ਚੌਂਕ ਆ ਉੱਥੋਂ ਚੱਲੇ ਆ। ਔਰ ਕਿਉਂਕਿ ਪਹਿਲਾਂ ਮਦਾਗਣ ਚੌਂਕ ਸੀ ਜਿੱਥੇ ਮੀਰਾ ਜੀ ਨੇ ਨਾਮ ਸ਼ਬਦ ਲਿਆ ਗੁਰੂ ਮਹਾਰਾਜ ਤੋਂ, ਇਸ ਵਾਰ ਵੱਡਾ ਕੁੰਭ ਦਾ ਇਕੱਠ ਹੋਣ ਕਰਕੇ ਥੋੜਾ ਜਿਹਾ ਰੂਟ ਬਦਲਿਆ ਤੇ ਉੱਥੇ ਆ ਕੇ ਜਿਹੜੀ ਯਾਤਰਾ ਸ਼ੁਰੂ ਹੋਈ ਤਾਂ ਬਰਗਾੜੀ ਤੋਂ ਤੇ ਜਨਮ ਸਥਾਨ ਸ੍ਰੀ ਗੋਵਰਧਨਪੁਰ ਪੂਰੀ ਹੋਈ। ਤਾਂ ਉਸ ਤੋਂ ਬਾਅਦ ਦੂਸਰੇ ਦਿਨ ਜਿਹੜਾ ਆਲ ਇੰਡੀਆ ਆਦਿ ਧਰਮ ਮਿਸ਼ਨ ਪੂਰੇ ਭਾਰਤ ਦੀ ਸੰਗਤ ਆਈ ਹੁੰਦੀ ਹੈ, ਨੁਮਾਇੰਦੇ ਆਏ ਹੁੰਦੇ, ਉਹਦੇ 'ਚ ਇੱਕ ਇਲੈਕਸ਼ਨ ਹੁੰਦਾ ਸਾਡਾ, ਜਿਹੜੀ ਸਾਡੀ ਸੁਪਰੀਮ ਬੋਡੀ ਆਲ ਇੰਡੀਆ ਆਦਿ ਧਰਮ ਮਿਸ਼ਨ, ਜਿਸ ਦੀ ਚੇਅਰਮੈਨ ਬੀਬੀ ਕਮਲੇਸ਼ ਕੌਰ ਘੇੜਾ ਹੈ, ਇੱਕ ਪੂਰਾ ਵਿਧਾਨ ਦੇ ਹਿਸਾਬ ਨਾਲ ਜਿਹੜਾ ਸਾਡਾ ਸੰਵਿਧਾਨ ਹੈ ਆਲ ਇੰਡੀਆ ਆਦਿ ਧਰਮ ਮਿਸ਼ਨ ਦਾ, ਉਹਦੇ ਨਾਲ ਚੁਣਾਵ ਹੋਇਆ ਔਰ ਚੁਣਾਵ ਦੇ ਵਿੱਚ ਪੂਰੀ ਇਕੱਤੀ ਮੈਂਬਰੀ ਕਮੇਟੀ ਹੈ ਪੂਰੀ ਭਾਰਤ ਦੀ ਬਣਾਈ ਗਈ ਹੈ। ਔਰ ਜਿਸ ਦੇ ਵਿੱਚ ਸੰਗਤਾਂ ਨੂੰ ਹੋਰ ਹੋਏਗਾ ਵੀ ਤੁਹਾਡੇ ਸਾਹਮਣੇ ਗਿਆਨ ਚੰਦ ਗੰਗੜ ਜੀ ਬੈਠੇ ਆ, ਜਿਹੜੇ ਮਿਸ਼ਨਰੀ ਕਲਾਕਾਰ ਆ, ਜਿਨ੍ਹਾਂ ਨੇ ਬਾਬਾ ਬੰਤਾ ਰਾਮ ਘੇੜਾ ਨਾਲ ਚੱਲ ਕੇ ਬਾਬਾ ਬੰਤਾ ਰਾਮ ਘੇੜਾ ਦੇ ਨਾਲ ਚੱਲੇ ਆ ਔਰ ਪੁਰਾਣੇ ਚੱਲੇ ਆ। ਇਹਨਾਂ ਨੂੰ ਭਾਰਤ ਦਾ ਪ੍ਰਚਾਰਕ ਸਕੱਤਰ ਬਣਾਇਆ ਗਿਆ ਹੈ ਵੀ ਸਾਰੇ ਭਾਰਤ 'ਚ ਪ੍ਰਚਾਰ ਕਰਨਗੇ ਆਲ ਇੰਡੀਆ ਆਦਿ ਧਰਮ ਮਿਸ਼ਨ ਦਾ ਔਰ ਅੱਗੇ ਵਧਾਉਣਗੇ। ਅਸੀਂ ਭੈਣ ਜੀ ਦਾ ਵੀ ਧੰਨਵਾਦ ਕਰਦੇ ਹਾਂ, ਇਹ ਵੀ ਧੰਨਵਾਦ ਕਰਨਗੇ, ਇੱਕ ਪੁਰਾਣਾ ਸਾਥੀ, ਪੁਰਾਣਾ ਮਿਸ਼ਨਰੀ ਸਾਥੀ, ਜਿਨ੍ਹਾਂ ਨੂੰ ਤੁਸੀਂ ਫਿਰ ਡਿਊਟੀ ਸੌਂਪੀ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀਓ, ਜਿਹੜਾ ਸਾਰਾ ਪ੍ਰੋਗਰਾਮ ਹੈ ਬੜੀ ਸਫਲਤਾਪੂਰਵਕ ਜਿਹੜਾ ਹੈ ਉਹ ਹੋਇਆ। ਅਸੀਂ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਆਪਣਾ ਹੱਥ ਰੱਖ ਕੇ ਆਪਣੇ ਜਿਹੜੇ ਸੇਵਕ ਹੈ ਇਸੇ ਤਰ੍ਹਾਂ ਹੱਥ ਰੱਖ ਕੇ, ਮਿਹਰ ਰੱਖ ਕੇ ਅੱਗੇ ਚੱਲਦੇ ਰਹਿਣ ਔਰ ਪੂਰੇ ਭਾਰਤ 'ਚ ਜਿਹੜਾ ਪ੍ਰਚਾਰ ਹੈ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ ਉਹ ਜਾਰੀ ਰਹੇ। ਤਾਂ ਸਾਰੀ ਸੰਗਤ ਦਾ ਅਸੀਂ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।